ਪਿਛਲੇ ਸਾਲ ਉਹ ਵੀ ਜੇ ਗੱਲ ਕਰੀਏ ਤੇ ਪਰਪਕਾਰੀ ਭਾਈ ਲੱੱਦਾ ਜੀ ਸਪੋਰਟਸ ਕਬੱਡੀ ਕਲੱਬ ਭਾਈ ਲੱੱਦੂ ਦੀ ਟੀਮ ਕਬੱਡੀ ਦੀ ਹੌਂਦ ਵਿੱਚ ਆਈ ਹੈ ਜਦੋਂ ਤੋਂ ਟੀਮ ਹੌਂਦ ਵਿੱਚ ਆਈ ਹੈ ਤੇ ਆਹ ਟੀਮ ਦੇ ਜਿਹੜਾ ਮੇਨ ਕਪਤਾਨ ਹੈ ਪ੍ਰੀਤ ਭਾਈ ਲੱੱਦੂ ਇਹਨੇ ਪਹਿਲਾਂ ਮੋਟਰਸਾਈਕਲ ਉਸ ਟੀਮ ਦੇ ਲਈ ਜਿੱਤਿਆ ਤੇ ਉਹ ਮੋਟਰਸਾਈਕਲ ਦੇ ਜਿਹੜਾ ਪਿੰਡ ਹੈ ਪਿੰਡ ਦੇ ਵਿੱਚ ਗੁਰੂ ਘਰ ਹੈ ਤੇ ਗੁਰੂ ਘਰ ਦੇ ਵਿੱਚ ਇੱਕ ਸੇਵਾਦਾਰ 30 ਸਾਲ ਤੋਂ ਸੇਵਾ ਕਰਦਾ ਹੈ ਬਾਬਾ ਮਹਾਵਾ ਜੀ ਤੇ ਸ਼ਾਇਦ ਬਾਬੇ ਮਹਾਵੇ ਨੂੰ ਇਹ ਪਤਾ ਨਾ ਹੋਵੇ ਵੀ ਸਾਡੇ ਪੁੱਤਰ ਨੇ ਔਰ ਮੋਟਰਸਾਈਕਲ ਦਿੱਤੇ ਆ ਤੇਰਾ ਇਹ ਮੋਟਰਸਾਈਕਲ ਉਹ ਬਾਬਾ ਮਹਾਵਾ ਜੀ ਨੂੰ ਸਨਮਾਨ ਦੇ ਵਿੱਚ ਦੇ ਦਿੱਤਾ ਜਾਵੇਗਾ ਇੱਕ ਵਾਰੀ ਪ੍ਰੀਤ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਇਹ ਦੁਨੀਆ ਦੇ ਕਹ ਲਈਏ ਇੱਕ ਵੱਖਰੀ ਜਗਾ ਵੱਖਰੀ ਪਹਿਚਾਨ ਕਬੱਡੀ ਦੇ ਵਿੱਚ ਬਣਾਈ ਐ ਸੀ ਜਾਫੀ ਨੇ ਤੇ ਪਿਆਰ ਵੀ ਬਹੁਤ ਵੱਡਾ ਹੈ ਕੁਲਵੀਰ ਨਵੇਂ ਪਿੰਡਿਆ ਹਰਵਿੰਦਰ ਜੰਡਾ ਸਾਰੀ ਟੀਮ ਮੱਖਣ ਸੰਧੂ ਆ ਸਾਡਾ ਭਰਾ ਤੇ ਔਰ ਉਹਨਾਂ ਦੀ ਲੈ ਵੀ ਪ੍ਰੀਤ ਕਹਿੰਦਾ ਵੀ ਦਿੱਲੀ ਜਿਹੜੀ ਐ ਉਹ ਬਾਬਾ ਜੀ ਜਦੋਂ ਦੁੱਧ ਦੀ ਸੇਵਾ ਕਰਦੇ ਨੰਗੇ ਪੈਰੀ ਜਾਂ ਪ੍ਰਸ਼ਾਦੇ ਇਕੱਠੇ ਕਰਦੇ ਆ ਤਾਂ ਵੀ ਪੈਦਲ ਨੰਗੇ ਪੈਰੀ ਜਾ ਕੇ ਕਰਦੇ ਆ ਔਰ ਇਹ ਮੋਟਰਸਾਈਕਲ ਉਸ ਬਾਬਾ ਜੀ ਨੂੰ ਸਨਮਾਨ ਦੇ ਜਿੱਦ ਦਿੱਤਾ ਜਾਵੇਗਾ ਮੈਂ ਫਿਰ ਤੋਂ ਪ੍ਰੀਤ ਦਾ ਧੰਨਵਾਦ ਕਰਾਂ ਲੈ ਵੀ ਪ੍ਰੀਤ ਮਾਲਕ ਮੇਰ ਕਰੇ ਤੂੰ ਹੋਰ ਬਲੰਦੀਆਂ ਨੂੰ ਛੂਵੇਂ ਔਰ ਉਹ ਬਾਬੇ ਬ੍ਰਹਮ ਗਿਆਨੀ ਆ ਉਹ ਕਾਰ ਸੇਵਾ ਵਾਲੇ ਆ ਜਦੋਂ ਗੱਲ ਚੱਲਦੀ ਜਾਣਾ ਫਿਰ ਉਹਨਾਂ ਦੀ ਤਾਂ ਗੱਲ ਹੀ ਬਹੁਤ ਵੱਡੀ ਆ ਆਓ ਫਿਰ ਲਾਈਏ ਚੜ੍ਹਦੀ ਕਲਾ ਵਾਲਾ ਜਕਾਰਾ ਅੱਜ ਦੇ ਮੇਲੇ ਦੀ ਸਮਾਪਤੀ ਆ